ਜ਼ਿੰਦਗੀ ਆ ਬਾਹਰਲੀ ਲਾਈਫ। ਪਿਆਜ਼ ਕੱਟ ਲਿਓ, ਚਾਹ ਉਬਾਲ ਕੇ ਦੁੱਧ ਪਾ ਲਿਓ, ਮਿੱਠਾ ਮੇ ਗੈਸ 'ਚ ਪਤਾ। ਆਹ ਲਾਈਫ, ਆਹ ਲਾਈਫ। ਕਿੱਥੇ ਪਿੰਡ, ਚਾਹ ਲਿਆਓ ਓਏ, ਪਿੰਨੀਆਂ ਲਿਆਓ। ਤੇ ਇੱਥੇ ਸਾਰਾ ਕੁਝ ਹੁਣ ਬਥੇਰੇ ਨਜ਼ਾਰੇ ਲੈ ਲੈ, ਇੱਕ ਅੱਧੇ ਦਿਨ ਚ ਆਪ ਕਰੋ। ਚਲੋ ਜੀ, ਠੀਕ ਆ, ਆਵੇ ਕਰਨਾ ਪੈਣਾ। ਆ ਸਾਬਣ ਆ ਇਹ ਸਾਲਾ ਪਿਆਜ਼ ਹੀ ਇਦਾਂ ਦਾ, ਮੈਂ ਕਰਾਂ ਸਾਬਣ ਆ। ਆ ਜ਼ਿੰਦਗੀ ਬਾਹਰਲੀ ਲਾਈਫ ਆ। ਸਾਰਾ ਕੁਝ ਰੈਡੀ ਇਦਾਂ ਕਰਕੇ ਚੱਲ ਜਾਂਦੇ ਆ ਤੇ ਫਿਰ ਆਪ ਕਰਨਾ ਪੈਂਦਾ।
ਸੀ।
ਗੈਸ ਹਾਂ ਹਾਂ, ਠੀਕ ਹੈ।
ਸਾਰਾ ਕੁਝ ਰਾਤੀ ਰੱਖਿਆ।
ਗੈਸ ਕਿੱਦਾਂ ਚਲਾਈਦਾ?
ਇੱਥੋਂ।
ਕਿੱਧਰ ਨੂੰ ਕਰਨਾ?
ਇਹਨੂੰ ਇਹ ਵਾਲਾ ਆ, ਇਹ ਸੈਕਿੰਡ ਵਾਲਾ, ਇਹਨੂੰ ਪੁਸ਼ ਕਰ ਨੀਚੇ।
ਕਰਤਾ।
ਹੁਣ ਇੱਧਰ ਨੂੰ ਬਸ ਰੱਖ, ਹਾਂ, ਕਰਕੇ ਰੱਖਣਾ ਹੈ, ਬਸ ਹੋਲਡ ਕਰੋ। ਹੋਲਡ ਕਰਨਾ ਥੋੜਾ ਜਿਹਾ ਬਸ ਇਹ।
ਬਸ ਇਹ ਬਣ ਲੱਗ। ਬੰਦ ਕਿੱਦਾਂ ਕਰਨਾ?
ਕਰੋ ਬੰਦ। ਨੀਚੇ ਪੁਸ਼ ਕਰਨ ਦੀ ਲੋੜ ਨਹੀਂ, ਬੰਦ ਕਰਨ ਲੱਗੀ। There you go.
ਬੱਲੇ।
ਇਸ ਤੇ ਖੇਡਣਾ ਨਹੀਂ ਹੈਗਾ ਬਹੁਤ ਸੁਣੋ।
ਨਹੀਂ।
ਨਾ ਗੋਪੀ, ਹਟ ਜਾ। Sorry. ਤੁਹਾਡੀ ਸ਼ੂਗਰ ਮੈਂ ਪਾਈ ਸੀ ਬਹੁਤ, ਠੀਕ ਹੈ?
Yes yes ਯਾ
That's your thing. ਆ ਤੁਸੀਂ ਇਹਨੂੰ ਖੋਲੋ ਨਾ, ਫਿਰ ਸਮੈਲ ਆਉਂਦੀ ਅਨੀਅਨ ਦੀ।
ਓਕੇ, ਇਹ ਅਨੀਅਨ ਆ?
ਆਹ।
ਮੈਨੂੰ ਲੱਗਾ ਸਾਬਣ ਆ। ਇਹ ਪਿਆਜ਼ ਕਿੱਦਾਂ ਦਾ ਸਾਲਾ ਇੱਥੇ ਦਾ ਪਿਆਜ਼ ਵੀ।
ਸਟਾਪ it, ਮੈਂ ਤੁਹਾਨੂੰ ਦੱਸ ਰਹੀ ਹਾਂ।
ਓਕੇ ਓਕੇ
ਲੁੱਕ, ਇਹ ਤੁਹਾਡਾ ਆਇਲ ਇਹ ਵਾਲਾ ਪਾਣਾ ਆ।
ਓਕੇ,
ਐਂਡ then ਇਹ ਤੁਹਾਡਾ ਬੀਟਰੂਟ ਤੇ ਆਮਲਾ ਜਿਹੜਾ ਮੈਂ ਗੂਸਬੇਰੀ ਕਰਕੇ ਰੱਖਿਆ ਸੀ, ਇਹ ਜੋ ਸਿਰਫ ਪਾਣੀ ਪਾ ਲੈਣਾ।
ਠੀਕ ਹੈ। ਨਹੀਂ, ਮਤਲਬ ਪਿਆਜ਼ ਲਾਲ ਕਾਹਦੇ ਨਹੀਂ? ਇਹ ਵੀ ਬ੍ਰਿਟਿਸ਼ ਆ ਸਾਲੇ, ਇੱਥੇ ਤੇ ਪਿਆਜ਼ ਵੀ ਸਿਟੀਜ਼ਨ ਆ ਮੈਂ ਜੋ।
ਉਹ ਵੀ ਤੇ ਉਹ ਹੁੰਦੇ ਬਰਾਊਨ ਅਨੀਅਨਸ ਹੁੰਦੇ ਆ। ਤੇ ਇਹਦੇ ਵਿੱਚ
ਓਕੇ, ਇਹ ਆਪਾਂ ਇਹ ਪਿਆਜ਼ ਤਾਂ ਮੰਮੀ ਲੈਂਦੀ ਨਹੀਂ ਹੁੰਦੀ, ਇਹ ਤੁਸੀਂ ਦੂਜੇ ਪਿਆਜ਼ ਲਓ।
ਇਹ ਲਿੱਤੇ ਸੀ ਮੈਂ ਇਹ ਫਿਰ।
ਨਹੀਂ, ਇਹ ਪਿਆਜ਼ ਅਸੀਂ ਖਾਂਦੇ ਹੀ ਨਹੀਂ।
ਫਿਰ ਖਾਣੇ ਪੈਣੇ ਆ।
ਨਾ, ਐਵੇਂ ਹੀ ਖਾਣੇ ਪੈਣੇ ਆ।
ਤੇ ਇਹਦੇ ਵਿੱਚ ਆਪਣੇ ਯੈਲੋ ਮਮ ਨੂੰ ਕਹੇ ਇੱਕ ਪੂਰੀ ਪੇਟੀ ਭੇਜ ਦੂਗੇ, ਫਿਰ ਫ੍ਰੀਜ਼ ਕਰ ਦੂਗੇ।
ਮੈਂ ਪਿੰਡ ਫੋਨ ਲਾ ਦੂੰ ਮੰਮੀ ਨੂੰ। ਪਿੱਚ ਭੇਜ ਦੂਗੇ, ਪਰ ਮੈਂ ਇਹ ਨਹੀਂ ਕਹਾ ਫਰੀਜ਼ ਕਰ ਲਵਾਂਗੇ।
ਐਂਡ then ਆਂਡੇ ਚੋਂ ਯੈਲੋ ਵਾਲਾ ਕੱਢ ਲਈਓ, ਕੱਢਣਾ ਆਂਦਾ।
ਓਕੇ, ਨਹੀਂ ਤੂੰ ਮੈਨੂੰ ਬਣਾ ਕੇ ਦੇ ਗਈ ਯਾਰ, ਹੱਥ ਦਿਆ ਯਾਰ।
ਮੈਂ ਕੰਮ ਤੇ ਜਾਣਾ ਇਹ ਤਾਂ ਤੁਸੀਂ ਜਦੋਂ ਰੈਡੀ,
ਪਰ ਮੈਨੂੰ ਤਾਂ ਇਹ ਮੇਰਾ ਰੋਣਾ ਨਹੀਂ ਕੰਮ।
ਇਹ ਤਾਂ ਜਦੋਂ ਰੈਡੀ ਹੋਣਾ ਤੁਸੀਂ ਜਦੋਂ ਖਾਣਾ।
ਮੈਂ ਚੱਲਾ ਪਿੰਡ ਨੂੰ।
ਇਹਦੇ ਚ ਸਾਰੇ ਤੁਹਾਡੇ ਕ੍ਰੋਸੌਂਸ ਪਏ ਆ, ਉਹ ਚ ਕੇਕਸ ਪਏ ਆ, ਪਰ ਕੇਕ ਖਾਣਾ ਨਹੀਂ। ਬਿਸਕਿਟਸ ਵੀ ਪਏ ਆ ਨੀਚੇ, ਸਾਰਾ ਕੁਝ।
ਖਾਣਾ ਕੀ ਆ? ਮੈਨੂੰ ਭਰਾ ਤੂੰ ਚਾਹ ਜੀ ਬਣਾ ਕੇ ਦੇ ਕੇ ਜਾ, ਮੈਂ ਚੱਲਾ ਨਹੀਂ ਤਾਂ ਪਿੰਡ ਨੂੰ। ਐਡਾ ਔਖਾ ਆ ਮੇਰਾ ਦਾ।
ਤੁਹਾਡੀ ਹੁਣ ਚਾਹ ਤਾਂ ਬਣਾ ਦਿੰਦੀ
ਅਜੇ ਤੱਕ ਕਦੀ ਪਾਣੀ ਦਾ ਗਲਾਸ ਨਹੀਂ ਧੀਏ ਚੱਕ ਕੇ ਲਿਆ।
ਆ। No, but that's just ready. ਸਾਰਾ ਕੁਝ ਵਿੱਚ ਹੀ ਹੁਣ ਮੈਂ ਕਰ ਦਿੰਦੀ ਆ।
ਨਹੀਂ, ਤੂੰ ਹੁਣ ਮੈਨੂੰ ਰੋਟੀ ਦੇ ਕੇ ਮਤਲਬ ਆ ਕਰਕੇ ਜਾ, ਨਹੀਂ ਤਾਂ ਮੈਂ ਪਿੰਡ ਮੰਮੀ ਨੂੰ ਫੋਨ ਲਾਉਣ ਲੱਗਾ।
ਆਮਲੇਟ ਮੈਂ ਕਿੱਦਾਂ ਬਣਾਉਂਗੀ? ਗਰਮ ਥੋੜਾ ਕਰ ਸਕਦੇ ਬਾਅਦ ਚ।
ਨਹੀਂ, ਹੁਣੇ ਖਾ ਜਾਣਾ ਮੈਂ ਸਵੇਰੇ ਸਵੇਰੇ।
ਹੁਣ ਬਣਾਵਾਂ?
ਆ ਬਣਾ ਕੇ ਦੇ, ਮੈਂ ਚੱਲਾ ਨਹੀਂ ਤਾਂ ਪਿੰਡ ਨੂੰ।
ਫਿਰ ਮੇਰੇ ਤੋਂ ਸਮੈਲ ਆਏਗੀ।
ਮੈਂ ਫੋਨ ਲਾਉਣ ਲੱਗਾ ਮੰਮੀ ਨੂੰ।
ਮੈਂ ਕੰਮ ਤੇ ਜਾਣਾ, ਮੈਨੂੰ ਸਮੈਲ ਆਏਗੀ, ਉਹ ਨਹੀਂ ਮੈਂ ਕਰਨਾ।
ਨਹੀਂ ਆਉਂਦੀ ਤੇ ਤਾਂ ਸਮੈਲ ਪਿਆਜ਼ਾਂ ਪੀਜ਼ਾਂ ਦੀ।
ਆਏਗੀ।
ਉਹ ਤੂੰ, ਮੈਂ ਚੱਲਾਂ ਪਿੰਡ ਨੂੰ, ਮੇਰਾ ਔਖਾ ਇੱਥੇ।
ਟਿਕਟ ਪਹਿਲਾਂ ਤੁਹਾਡੀ ਮੈਂ ਹੀ ਬੁੱਕ ਕਰਾਂ।
ਆਹ ਟਿਕਟ ਬੁੱਕ ਕਰ, ਮੈਂ ਚੱਲਾਂ, ਮੇਰਾ ਔਖਾ, ਮੈਨੂੰ ਕੱਢੋ।
Stop it.
ਮੈਂ ਨਹੀਂ ਤਾਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਮੈਂ ਫਸ ਗਿਆ ਇੰਗਲੈਂਡ 'ਚ, ਮੈਨੂੰ ਕੱਢੋ ਇੱਥੋਂ।
This is British life. Everybody up.
ਕਹਿੰਦੀ ਆ ਵੈਸੇ ਮੱਝਾਂ ਦੀਆਂ ਦੇ ਭੈਣ ਚੋ ਦੁੱਧਾਂ ਦੇ ਵੀ ਟੈਗ ਲੱਗੇ ਆ ਹਨਾ। ਸਾਲਾ ਦੇਖ ਲੈ ਕੀ ਗੱਲਬਾਤ, ਪਰ ਇਹਨਾਂ ਨੂੰ ਚੀਜ਼ਾਂ ਦਾ ਕੀ ਫਾਇਦਾ, ਇਹ ਕਿਹੜੀਆਂ ਆਰਗੈਨਿਕ ਆ, ਕੀ ਪਤਾ ਕਰਦੇ ਆ ਕਿ ਲਿਕਵਿਡ ਪਾ ਪਾ ਰੱਖੇ ਆ। ਚਲੋ ਠੀਕ ਆ, that's it, very good. ਪਰ ਉਹਦਾ ਦੇਖ ਲੈ ਤੁਹਾਡੇ ਇੱਥੇ ਇੱਜ਼ਤ ਕਿੰਨੀ ਕਰਦੇ ਆ ਨਾ ਫਰੂਟ ਦੀ, ਆ ਜਾਲੀ ਜਿਹੀ ਪਾਈ ਆ। ਸਾਡੇ ਇਦਾਂ ਪਾ ਕੇ ਰੱਖਣ ਦਾ, ਅਸੀਂ ਤਾਂ ਦੂਰੋਂ ਦੂਰੋਂ ਦੇਖੀ ਜਾਈਏ ਕਿ ਭੈਣ ਚੋ ਜਾਲੀ 'ਚ ਰੱਖੇ ਹੋ ਆ ਨਾ। ਚਾਹ ਟੇਸਟ ਹੋਣਾ ਚਾਹੀਦਾ ਵਿੱਚ ਚਾਹ ਦੇ।
ਟੇਸਟੀ ਹੋਏਗੀ ਹੁਣ।
ਜੇ ਨਾ ਹੋਈ ਅਸੀਂ ਚੱਕ ਕੇ ਬਾਹਰ ਮਾਰਨੀ ਆ।
ਓਕੇ, ਫਿਰ ਆਪ ਬਣਾ ਲੈ ਬਾਅਦ 'ਚ।
ਨਹੀਂ, ਉਹ ਜਿਹੜਾ ਹੁਣ ਉਹ ਚੱਕਣ ਆਉਣਾ ਉਹਨਾਂ ਨੇ ਬਿਨ ਬੁੰਨ ਜਿਹਾ, ਉਹਦਾ ਗੋਰਾ ਹੋਣਾ।
ਹਾਂ।
ਫਿਰ ਮੈਂ ਉਹਨਾਂ ਕੀ ਗੱਲ ਕਰੂੰਗਾ?
ਤੁਸੀਂ ਉਹਨਾਂ ਨਾਲ ਗੱਲ ਨਾ ਕਰਿਓ।
ਨਹੀਂ, ਜੇ ਅਗਲੇ ਨੇ ਅੰਗਰੇਜ਼ੀ ਬੋਲੀ ਫਿਰ ਮੈਂ
ਤੁਸੀਂ ਨੂੰ ਬੋਲਣ ਦੀ ਲੋੜ ਨਹੀਂ, ਜਦੋਂ ਤੁਹਾਨੂੰ ਮੈਂ ਰਿੰਗ ਬੈਲ 'ਚ ਪਤਾ ਲੱਗ ਜਾਣਾ।
ਮੈਂ ਏਦਾਂ ਕਹਿ ਦੂੰਗਾ, ਆਹ ਦੇਖੀ।
ਨੋ, ਇਦਾਂ ਨਹੀਂ ਕੁਛ ਕਹਿਣਾ।
ਫਿਰ ਹੁਣ ਜਦ ਅੰਗਰੇਜ਼ੀ ਨਹੀਂ ਆਉਂਦੀ ਫਿਰ ਮੈਂ ਇਹੀ ਕਹੂੰਗਾ।
ਨਹੀਂ, ਜਦੋਂ ਰਿੰਗ ਬੈਲ ਹੋ ਜੂਗਾ ਮੈਨੂੰ ਕੰਮ ਤੇ ਪਤਾ ਲੱਗ ਜਾਣਾ, ਮੈਂ ਤੁਹਾਨੂੰ ਮੈਸੇਜ ਕਰ ਦੂੰਗੀ। ਉਹ ਬਿਨਸ ਬਸ ਅੰਦਰ ਲਿਆਣੇ, ਪਹਿਲਾਂ ਜਿਹੜਾ ਗ੍ਰੀਨ ਵਾਲਾ ਬਿਨ ਹੈ ਉਹ ਪਿੱਛੇ ਰੱਖਣਾ, ਫਿਰ ਗ੍ਰੇ ਵਾਲਾ ਬਿਨ ਉਹ ਬਾਅਦ ਚ ਅੱਗੇ ਰੱਖਣਾ ਆ।
ਫਿਰ ਉਹਨੇ ਚੱਕਣਾ ਕੀ ਹੈ?
ਉਹ ਜਦੋਂ ਚੱਕ ਕੇ ਲੈ ਜੂਗੇ ਖਾਲੀ ਕਰ ਜੂਗੇ, ਉਹ ਆਪੇ ਲੈ ਜਾਣਾ, ਬਾਹਰ ਕੱਢੇ ਹੋਏ ਨੇ ਮੈਂ ਬਸ ਜਦੋਂ ਲੈ ਗਏ ਮੈਂ ਤੁਹਾਨੂੰ ਮੈਸੇਜ ਕਰ ਦੂੰ ਕੰਮ ਤੋਂ ਬਿਨਸ ਖਾਲੀ ਇੱਥੇ ਲੈ ਆਈਓ।
ਅੱਛਾ, ਖਾਲੀ ਉਹ ਆਪੇ ਲੈ ਜਾਣਾ ਉਹਨੇ। ਤੇ ਫਿਰ ਮੈਂ ਕੀ ਕਰਨਾ? ਕੋਈ ਚੱਕ ਕੇ ਲੈ ਜੂ ਬਾਹਰੋਂ? ਫਿਰ ਤੂੰ ਆਪੇ ਆ ਕੇ ਰੱਖ ਲਈ।
ਕੋਈ ਨਹੀਂ ਲੈ ਕੇ
ਪਿੰਡ ਦੇ ਵਿੱਚ ਪੰਚ ਕਹਿੰਦੇ ਆ।
ਚਲੋ ਇੱਥੇ ਬਿਨ। ਨਹੀਂ ਫਿਰ ਸਾਰਾ ਦਿਨ ਚਲੋ ਬਿਨ ਮੈਂ ਆਪੇ ਕਰ ਲੂੰਗੀ।
ਤੈਨੂੰ ਪਤਾ ਮੈਂ ਪੰਚ ਆ ਪਿੰਡ ਦਾ। ਤੈਨੂੰ ਪਤਾ ਅੱਟੀ ਪਿੰਡ ਦਾ ਮੈਂ ਪੰਚ ਆ।
ਆਈ ਨੋ ਬਿਨ ਨਹੀਂ ਚੁਕਾ।
ਤੇ ਬਸ ਵੇ ਮੈਂ ਬਿਨ ਅੰਦਰ ਲਿਆ ਕੇ ਰੱਖੂੰਗਾ, ਮੈਂ ਬਿਨ ਅੰਦਰ ਲਿਆ ਕੇ ਰੱਖੂੰਗਾ।
ਓਕੇ, ਨਹੀਂ ਚੁਕਾਣਾ ਬਿਨ, ਆਈ ਨੋ, ਸੌਰੀ
ਮੈਂ ਤਾਂ ਪੁੱਛੇ ਤੋਂ ਬਗੈਰ ਕੋਈ ਪਿੰਡ 'ਚ ਫੈਸਲਾ ਨਹੀਂ ਹੁੰਦਾ।
ਸੌਰੀ ਸੌਰੀ, ਭੁੱਲ ਗਈ ਮੈਂ।
ਮੈਂ ਬਿਨ ਮੈਂ ਭੁੱਲ, ਤੂੰ ਭੁੱਲੀ, ਤੇਰੇ ਦਿਮਾਗ ਦੇ ਵਿੱਚ ਭੁੱਲੀ ਕਿੱਦਾਂ?
ਓਕੇ, ਭੁੱਲ ਗਈ ਸੀ ਮੈਂ।
ਮੇਰੀ ਗੱਲ ਸੁਣ, ਮੈਂ ਪੂਰਾ ਇੰਗਲੈਂਡ ਮੋਹਰੇ ਲਾ ਦੂੰ, ਪੰਚਾਇਤ ਕਰ ਦੂੰ ਇੱਥੇ ਹੀ। ਅਗਲੀ ਪੰਚਾਇਤੀ ਮੈਂਬਰ ਇੰਗਲੈਂਡ ਦਾ ਮੈਂ ਬਣ। ਗੱਲ ਹੋ ਗਈ ਆ ਮੇਰੀ ਬ੍ਰਿਟਿਸ਼ ਸਰਕਾਰ ਨਾਲ।
ਓ ਗॉड। ਓਕੇ, ਨਹੀਂ ਕਹਿੰਦੀ ਬਿਨ ਚੱਕਰ ਨੂੰ, ਮੇਰੀ ਗੱਲ ਨਹੀਂ ਆ ਗੁਰੂ।
ਬਸ ਇੱਥੇ ਵੋਟਾਂ 'ਚ ਖੜਨਾ ਹੀ ਖੜਨਾ ਹੁਣ ਅਗਲੀ ਇੰਗਲੈਂਡ ਦੀ ਸਰਕਾਰ 'ਚ।
ਹਾਏ ਮੇਰਾ ਮੋਢਾ।
ਇੱਥੇ ਪੀਨੇ ਆ ਚਾਹ ਬਹਿ ਕੇ।
ਓ ਮਾਈ ਗॉड ਗੋਪੀ, ਇੱਥੇ ਚਿੱਟੀਆਂ ਚਾਦਰਾਂ ਨੇ, ਖਰਾਬ ਨਾ ਕਰ ਦਿਓ, ਦਾਗ ਨਹੀਂ ਜਾਣੇ।
ਯਾਰ ਮੇਰੀ ਗੱਲ ਸੁਣ, ਮੈਂ ਯਾਰ ਕਿਸੇ ਦਾ ਕਰਜ਼ਾ ਦੇਣਾ। ਪਹਿਲਾਂ ਮੈਨੂੰ ਇਹ ਦੱਸੋ, ਪਿੰਡ ਮੇਰੀ ਤਾਂ ਜੂਨ ਬੁਰੀ, ਸਾਲੀ ਇੰਗਲੈਂਡ 'ਚ ਤਾਂ ਜੂਨ ਬੁਰੀ, England 'ਚ ਤਾਂ ਜੂਨ ਬੁਰੀ।
I know it's like white. I know it's like white sheets.
Ki white sheet ਯਾਰ, ਚਾਦਰ ਹੋਰ ਆ ਜੂ ਜੇ ਡੁੱਲ ਵੀ ਗਿਆ ਯਾਰ, ਮੇਰੇ ਨਾਲ ਚਾਦਰ ਚੰਗੀ ਆ।
Yes.
ਉਹ ਪਿੰਡ ਆ, ਮੰਮੀ ਕਹਿ ਦਿੰਦੀ ਆ ਗੰਦੇ ਪੈਰ ਲੈ ਕੇ ਤੁਸੀਂ ਚਾਦਰ ਤੇ ਨਹੀਂ ਚੜਦਾ, ਅੰਦਰ ਨਹੀਂ ਵੜਦਾ। ਤੂੰ ਆ ਅੰਦਰ ਨਹੀਂ ਵੜਨ ਦਿੰਦੀ ਚਾਦਰ ਤੇ, ਚਾਹ ਨਹੀਂ ਪੀਣ ਦਿੰਦੀ। ਮੈਂ ਤਾਂ ਹਨਾ ਸੱਚੀ ਦੱਸਾਂ, ਹੱਥ ਜੋੜ ਕੇ ਪਿੰਡ 'ਚ ਪੰਚੀ ਮੇਰੀ ਪੂਰਾ ਠੋਕੇ ਆ ਮੇਰਾ। ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਤੁਸੀਂ ਤਾਂ ਮੈਨੂੰ ਇੱਥੇ ਚਾਦਰ ਤੇ ਨਹੀਂ ਮਿਲਣ ਦਿੰਦੇ ਚਾਹ ਪੀਣ।
ਪੰਚ ਪੰਚ ਬਾਹਰ ਹੁੰਦੇ, ਘਰ ਚ ਪੰਚ ਨਹੀਂ ਹੁੰਦੇ। ਘਰ ਦੇ ਵਿੱਚ ਲੇਡੀ ਪੰਚ ਹੁੰਦੀ ਹੈ
ਮੇਰੀ ਇਹ ਗੱਲ ਸੁਣ ਲਓ, ਮੈਂ ਹੱਥ ਜੋੜ ਕੇ ਕਹਿਣਾ, ਮੈਂ ਗਿਆ ਇੰਗਲੈਂਡ 'ਚ ਫਸ, ਮੇਰੀ ਟਿਕਟ ਕਰਾਓ, ਮੈਂ ਇੱਥੋਂ ਚੱਲ ਜਾਣਾ, ਫੇਰ ਨਾ ਮੈਨੂੰ ਕਹੀਂ।
ਘਰ ਵਿੱਚ।
ਜੇ ਹਿਸਾਬ ਨਾਲ ਤੂੰ ਮੈਨੂੰ ਕਰ ਰਹੀ ਆ, ਘਰ 'ਚ ਬੂਟ ਲੈ ਕੇ ਤੂੰ ਨੀ ਮੈਨੂੰ ਐਂਟਰ ਹੋਣ ਦਿੰਦੀ ਚਾਦਰ ਤੇ।
ਗੋਪੀ ਦਾ।
ਮੈਨੂੰ ਇੱਥੇ ਹੀ ਪਿੰਡ ਦਾ ਪੰਚ ਚਾਹ ਪੀਊਗਾ, ਇੱਥੇ ਇਸ ਚਿੱਟੀ ਚਾਦਰ ਦੇ ਬੈੱਡ ਦਾ ਪੰਚ।
ਓਕੇ, ਪਿੰਡ ਦੇ ਪੰਚ ਉੱਥੇ ਚਾਹ ਪੀ ਲੈ।
ਹਾਂ।
ਜੇ ਗੰਦੀ ਕਿਉਂਕਿ ਫਿਰ ਤੇਰੇ ਘਰ ਦੀ ਪੰਚ ਨਹੀਂ ਦੱਸੂ ਤੈਨੂੰ।
ਨਹੀਂ ਫੇਰ ਉਹ ਯਾਰ ਇਹ ਵੀ ਮੈਂ ਯਾਰ ਮੈਂ ਪਿੰਡੇ ਹੀ ਚੱਲ ਜਾਣਾ, ਮੇਰੇ ਤੋਂ ਨਹੀਂ ਇੱਥੇ ਰਹਿ ਹੁੰਦਾ ਯਾਰ।
ਓ ਚੁੱਕ, ਚਲੋ ਓਕੇ, ਪੀ ਲਓ ਫਿਰ। ਇੱਥੇ ਬੈਠੇ ਚੰਗੇ ਲੱਗਦੇ ਤੁਸੀਂ, ਇੱਥੇ ਬਹਿ ਕੇ ਚਾਹ ਪੀ ਲਓ, ਨਾਲੇ ਮੇਰੀ ਚਾਦਰਾਂ ਬਚ ਜੂਗੀਆਂ। ਓਕੇ, ਠੀਕ ਆ। ਸਿਆਲ ਦਾ ਮਹੀਨਾ ਹੈ, ਵਿੰਟਰ ਆ ਬਾਹਰ, ਇੱਥੇ ਨਾਲੇ ਮੀਂਹ ਪੈਂਦਾ ਰਹਿੰਦਾ ਇੰਗਲੈਂਡ 'ਚ, ਮੈਂ ਚਾਦਰਾਂ ਕਿੱਥੇ ਸੁਕਾਊਗੀ? ਤੇ it's fine, ਇੱਥੇ ਬੈਠੋ ਵਧੀਆ, ਦੇਖ ਕਿੰਨੇ ਆਰਾਮ ਨਾਲ ਤੁਹਾਨੂੰ ਪਿੰਡ ਦੀ ਯਾਦ ਨਹੀਂ ਆਉਂਦੀ ਨੀਚੇ ਬੈਠ ਕੇ ਤਾਂ।
ਤੂੰ ਮੈਨੂੰ ਪਹਿਲਾਂ ਦੱਸ ਦੇ, ਮੈਂ ਪਿੰਡੋਂ ਚਾਦਰਾਂ ਲਿਆ ਆਂਦਾ। ਐਦਾਂ ਦੀਆਂ ਚਾਦਰਾਂ ਮੇਰੀ ਮੰਮੀ ਹੈ ਨਾ ਪਸ਼ੂਆਂ ਦੇ ਦਿੰਦੀ ਹੈ ਜਦੋਂ ਮੱਝਾਂ ਸੂ ਪੈਂਦੀਆਂ ਆ।
ਨਹੀਂ, ਮਮ ਨੇ ਕਹਿਣਾ ਸੀ ਕੰਬਲ 4500 ਦਾ, ਚਾਦਰ ਮਮ ਨੇ ਤੁਹਾਨੂੰ ਦੇਣੀ ਨਹੀਂ ਸੀ।
ਸ਼ਾਬਾਸ਼ ਏ ਧੀਏ, ਕੰਨ ਕਰ ਨੌ।